ਨਰਦ ਤੇ ਬਤਾ ਵੀ ਨਹੀਂ ਹੈਗਾ ਕਿਦਾ ਕਿ ਹੋਇਆ ਕਿ ਕਿਤੇ ਨਿੱਕੇ ਨਿੱਕੇ ਮਾਸੋਂ ਨਚੀਨੇ ਮੇਰੇ ਸਾਨੂੰ ਸਾਹ ਮਿਲਣਾ ਚਾਹੀਦਾ ਹੈ ਮੇਰੇ ਹਸਪੰਡ ਸੇ ਜਸਵੀਰ ਸਿੰਘ ਸੀ ਉਹਨਾਂ ਦੇ ਨਾਲ ਤੇ ਉਹ ਦੌਰ ਗਏ 2 ਸਾਲ ਹੀ ਹੋ ਗਿਨੇ ਅਮਰੀਕਾ ਗਏ ਉਹਨਾਂ ਤੇ ਸਾਡੇ ਸੇ ਤੇ ਬਹੁਤ ਸਾਰਾ ਕਰਜ਼ਾ ਲੱਤ ਉਤਰਿਆ ਨਹੀਂ ਹੈਗਾ ਤੇ ਮਾਮਲਾ ਕੋਈ ਵੀ ਨਹੀਂ ਸੀ ਸਟੋਰ ਤੇ ਕੰਮ ਕਰਦੇ ਸੀ ਚੰਗਾ ਕੰਮ ਕਰਦੇ ਇਹ ਇਹ ਲੋਹੀ ਕਿ ਦੋ ਮਿੰਟ ਲਈ ਬਾਹਰ ਆ ਗਏ ਨੇ ਤੇ ਉੱਤੇ ਫਾਇਰਿੰਗ ਸ਼ੁਰੂ ਕਰ ਦਿੱਤੀ ਹੈ ਤੇ ਉਹਨਾਂ ਦੀ ਮੌਕੇ ਤੇ ਮੌਤ ਹੋ ਗਈ ਕਿੰਨੇ ਬੱਚੇ ਨੇ ਮੇਰੇ ਦੋ ਬੱਚੇ ਨੇ ਵੱਡਾ ਮੁੰਡਾ ਹੈ ਤੇ ਛੋਟੀ ਕੁੜੀ ਹੈ ਮੁੰਡਾ 5 ਸਾਲ ਦਾ ਹੈ ਤੇ ਕੁੜੀ 4 ਸਾਲ ਦੀ ਹੈ ਕਿੰਨਾ ਸਮਾਂ ਬਾਹਰ ਕਿੰਨਾ ਟਾਈਮ ਸਿਸਟਮ ਕਰਦਾ ਬਤਾਓ ਕਿ ਕਿੰਨੀ ਮਾਤ ਕਰ ਜਾ ਸਾਡਾ ਅੱਜ ਤੱਕ ਨਹੀਂ ਉਤਰਿਆ ਹੈ ਇਨਾ ਹੀ ਵਿਆਜ ਪਰ ਜਿੰਨੇ ਸਾਡੇ ਰਕਮ ਮੰਦੀ ਉਹਨਾਂ ਸਾਡਾ ਮੇਰਾ ਚੱਲ ਜਾਂਦਾ 40 40 ਲੱਖ ਰੁਪਏ ਕਰਜਾ ਸਾਡੇ ਸਿਰ ਤੇ ਇਹਨਾਂ ਨੂੰ ਤੇ ਪਤਾ ਵੀ ਨਹੀਂ ਹੈਗਾ ਕਿਹਦਾ ਕੀ ਹੋਇਆ ਕਿੱਥੇ ਨਿੱਕੇ ਨਿੱਕੇ ਮਾਸੋਂ ਮਚੀ ਨੇ ਮੇਰੇ ਸੋਨ ਸੌਹ ਮਿਲਣਾ ਚਾਹੀਦਾ ਹੈ ਮੈਂ ਸੁਭਾਅ ਦੀ ਗੱਲ ਕੀਤੀ ਹੈ ਕਿ ਉਹਦਾ ਸੁਭਾਅ ਕਿਸ ਤਰ੍ਹਾਂ ਦਾ ਸੀ ਸੁਭਾਅ ਨਾਲ ਬਹੁਤ ਵਧੀਆ ਸੀ ਮਿੱਠੇ ਸੁਭਾਅ ਦੇ ਕੋਈ ਲੜਾਈ ਲੜਾਈ ਕੋਈ ਕੁਛ ਨਹੀਂ ਕਰਦੇ ਸੀ ਮਿਹਨਤੀ ਸੀ ਜਿਹੜੀ ਘਟਨਾ ਵਾਪਰੀ ਉਸ ਤੋਂ ਬਾਅਦ ਕਿੰਨਾ ਸਮੇਂ ਬਾਅਦ ਤੁਹਾਨੂੰ ਪਤਾ ਲੱਗਿਆ ਮੈਨੂੰ ਮੇਰੀ ਸਿਸਟਰ ਨੇ ਫੋਨ ਲਾਇਆ ਹੀ ਪਰ ਕਿ ਉਪਾਜੀ ਪੂਰਾ ਹੋ ਗਿਆ ਕਿੰਨੀ ਹੋਰੀ ਉਹਨਾਂ ਦੇ ਇੱਕ ਘਰ ਦੇ ਦੋਤੇ ਦਿਮਾਗ ਚ ਵੱਜੇ ਜਾਂਦੇ ਪਿੰਡ ਹਾਂ ਜੀ ਬਾਕੀ ਕਈ ਮਾਮਲੇ ਜਿਹੜੀ ਮੀਟਿੰਗ ਦੀ ਗੱਲ ਤੋਂ ਨਹੀਂ ਕਿਸ ਤਰ੍ਹਾਂ ਦੀ ਇਹ ਜੀ ਸਟੋਰ ਤੋਂ ਮਿਲਿਆ ਤੇ ਅੱਗੇ ਸਟਾਲ ਲੱਗੇ ਹਨ ਸਟਾਲਾਂ ਦਾ ਕੋਈ 1 ਮਿੰਟ ਗਿਆ ਕੋਚ ਰੂਮ ਗੱਡੀ ਵਾਲੇ ਗੱਡੀ ਵਾਲੇ ਆਏ ਨਹੀਂ ਉਹਦੇ ਤਿੰਨ ਬੰਦੇ ਬੈਠੇ ਹਨ ਉਹਨਾਂ ਨੇ ਵਾਹ ਗੋਲੀਆਂ ਚਲਾਤੀਆਂ ਮੇਰੇ ਮੁੰਡੇ ਦਾ ਦਿਮਾਗ ਹੀ ਵੱਜੀ ਬੇਨਤੀ ਕੀਤੀ ਜਾਂਦੀ ਸਾਨੂੰ ਕੋਈ ਨਾ ਕੋਸੂ ਹੁਣ ਚਾਹੀਦੀ 40 ਲੱਖ ਸਰ ਸਰ ਖਰਚਾ ਕੋਈ ਕਹਾਣੀ ਕੋ ਬਣਾਨੀ ਹੈ ਡਾ ਬਬੀ ਕਿੰਨੇ ਬੱਚੇ ਸੀ ਉਹਨਾਂ ਦੇ ਕੀ ਕੰਮ ਕਰਦਾ ਸੀ ਪੁੱਛ ਕਿਹੜੇ ਸਟੋਰ ਤੇ ਕੰਮ ਕਰਦਾ ਸੀ ਤੇ ਆ ਦੋ ਦੋ ਬੱਚੇ ਜਿਹੜੀ ਚੋ 33 ਸਾਲ ਉਮਰ ਸੀ ਜਿਹੜੀ ਜਿਵੇਂ ਮੇਰੇ ਨਾਲ ਹੈ ਉਹ 28 ਸਾਲ ਉਮਰ ਇਹ ਨਿਆਣ ਮਾਥੇ ਗਈ ਕੋਈ ਮਾਮਲਾ ਕੀ ਸੀ ਜਿਹੜਾ ਗੋੜੀ ਜਣੀ ਕੋਈ ਇੰਡਸਟਰੀ ਜਾਂ ਕੋਈ ਕਾਰੋਬਾਰ ਨਹੀਂ ਕੋਈ ਨਹੀਂ ਉਹਨਾਂ ਨਾਲ ਕੋਈ ਗੱਲਬਾਤ ਸਟੋਰਜ ਕੁਝ ਨਹੀਂ ਉਹਨਾਂ ਪੁੱਛਿਆ ਨਹੀਂ ਉਹਨਾਂ ਮੇਰੇ ਸਾਨੂੰ ਆਦਿ ਉਹ ਸਾਨੂੰ ਪੈਸੇ ਜੋ ਉਹ ਆਪਣੀ ਗੱਡੀ ਵੀ ਨਿਕਲੀ ਨਹੀਂ ਆਣੇ ਸਾਥੇ ਬੰਦੇ ਕਿੰਨਾ ਸਮਾਂ ਹੋ ਗਿਆ ਸੀ ਬਾਅਦ ਕਿ ਕਿੰਨਾ ਕਰਜ਼ਾ ਕਰਵਾ ਦਿੱਤਾ ਸੀ ਇਸ ਦਾ 40 ਲੱਖ ਦਾ ਕਰਜ਼ਾ ਮੁੰਡੇ ਦੇ ਤੇ ਤੇ ਕਮਾਣ ਵਾਲਾ ਕੰਮ ਉਹਦਾ ਨਾਮ ਕਿਸਕਾ ਕੀ ਕੰਮ ਕਰਦਾ ਸੀ ਜਸਵੀਰ ਸਿੰਘ ਸੀ ਸਟੋਰਜ ਕੰਮ ਕਰਦਾ ਸੀ ਮੈਨੂੰ ਵੀ ਅਟੈਕ ਹੋ ਗਿਆ ਬੱਗੇ ਮੈਂ ਕਮਾ ਕੇ ਖਾਂਦਾ ਸੀ ਪਰ ਹੁਣ ਮੇਰੇ ਕੋ ਗੰਜਾਇਸ ਕੋਈ ਵੀ ਨਹੀਂ ਕੋਈ ਬਾਹਰ ਤੁਰ ਹੁਣ ਦੀ ਇਹ ਕਰਜ਼ਾ ਸਰਕਾਰ ਨੂੰ ਦੇਣਾ ਚਾਹੀਦਾ ਆ ਬੱਚੇ ਦੋ ਨਹੀਂ ਜਿਹੜੇ ਬੱਚੇ ਨੇ ਮੇਰੇ ਪੁੱਤਰ ਇੱਕ ਪੋਤਰੀ ਇੱਕ ਪੋਤਰਾ ਮੈਂ ਦਸਵੀਂ ਦਾ ਮਾਮਾ ਬੋਲਣਾ ਪਿਆ ਇਹ ਜਿਹੜਾ ਉਹ ਹੈ ਕਾਂਡ ਬਹੁਤ ਹੀ ਮਾੜਾ ਹੋਇਆ ਹੈ ਬੜਾ ਦੁੱਖ ਹੋਇਆ ਸਾਰਾ ਪਰਿਵਾਰ ਮਤਲਬ ਦੁੱਖ ਦੇ ਵਿੱਚ ਸਾਰੇ ਬੱਕਰੀ ਦੀ ਹਾਂ ਫਰੀਕੋਮਿੰਗ ਬਾਹਰ ਚ ਨੋਲਵਾਂ ਜਿਹੜੇ ਬਾਹਰ ਜਾਂਦੇ ਉਹ ਸਵੱਖਰੇ ਨੂੰ ਬੈਠ ਕੇ ਕੀ ਜਣਾ ਜਾਓ ਉਹ ਤੋਂ ਵੀ ਸਰਕਾਰਾਂ ਦੇ ਇੱਕੋ ਹੀ ਹੱਥ ਹਾਂਜੀ ਤੇ ਉੱਥੇ ਦੀ ਸਰਕਾਰਾਂ ਨੂੰ ਥੋੜਾ ਬਾਤ ਮਤਲਬ ਸਕਿਉਰਟੀ ਰੱਖਣੀ ਚਾਹੀਦੀ ਜੇ ਉੱਥੇ ਬੰਦੇ ਪਹੁੰਚਦੇ ਨੇ ਉਹਨਾਂ ਦੀ ਸੁਰੱਖਿਆ ਦੇ ਵਾਸਤੇ ਗਵਰਨਮੈਂਟ ਨੂੰ ਕੁਝ ਨਾ ਕੁਝ ਕਰਨਾ ਚਾਹੀਦਾ ਇਹ ਮਤਲਬ ਫੋਇਆ ਕੋਈ ਤਕੋ ਦੋ ਬੰਦੇ ਆਦਮ ਨਿਕਲਦੇ ਨਹੀਂ ਕੋਈ ਨਾ ਕੋਈ ਬਈ ਇਦਾਂ ਦਾ ਘਟਨਾ ਹੋ ਜਾਂਦੀ ਜੀ ਜਿਹੜੇ ਗੋਲੀਆਂ ਚੱਲੀਆਂ ਉੱਥੇ ਕਿੰਨੇ ਉਪਜ ਨਹੀਂ ਹੋਈ ਔਰ ਇੰਨੇ ਉੱਪਰ ਉੱਠੜੀ ਚੱਪੀ ਜਿਹੜੇ ਸੁਣ ਦੇ ਵਿੱਚ ਗੱਲ ਆਏ ਜਿੱਦਾਂ ਰੋਡ ਦੇ ਤੋਂ ਥੱਲੇ ਉਤਰੇ ਨੇ ਗਰਾਊਂਡ ਸੀ ਅੱਗੇ ਤੇ ਥੱਲੇ ਗੱਡੀ ਉਹਨਾਂ ਲਾਂਦੇ ਸਾਰੇ ਫੈਰਿੰਗ ਸ਼ੁਰੂ ਕਰਤੀ ਫੈਰੰਗ ਕਰਦੇ ਕਰਦੇ ਤੇ ਇਹ ਚਾਰ ਪੰਜ ਨੇ ਇਕੱਠੇ ਸੀ ਇੱਥੇ ਆਣ ਕੇ ਉਹਨਾਂ ਖਲਾਰ ਕੇ ਫੈਰੰਗ ਕਰਕੇ ਤੇ ਦੋ ਜਣੇ ਜਗ੍ਹਾ ਤੇ ਖਤਮ ਹੋ ਗਏ ਨੇ ਤੇ 3-4 ਜੜੇ ਉਹ जख्मी ਹੋ ਗਏ। ਬਾਕੀ ਹੋਰ ਵੀ ਹੋਏ ਹੋਣਗੇ ਪਤਾ ਨਹੀਂ ਇੰਨੀ ਗੱਲ ਦਾ। ਜੀ ਮੰਗ ਕਰਦੇ ਪਰਿਵਾਰ ਦੇ ਵਾਸਤੇ ਕੀ ਕਰਦੇ। ਪਰਿਵਾਰ ਦੇ ਅਸੀਂ ਤੇ ਕਹਿੰਦੇ ਆ ਕੁਛ ਨਾ ਕੁਛ ਇਹਨਾਂ ਪਰਿਵਾਰ ਨੂੰ ਸਹਾਇਤਾ ਮਿਲਣੀ ਚਾਹੀਦੀ ਜੋ ਇਹਨਾਂ ਨੇ ਆਪਣਾ ਕਰਜ਼ਾ ਚੁੱਕ ਕੇ ਜਿਹੜਾ ਇਹਨਾਂ ਨੂੰ ਦੇ ਗਿਆ ਸੀ। ਜੋ ਉਹ ਤੱਕਰਜਾ ਇਹਨਾਂ ਨੂੰ ਬਰਾਬਰ ਨਹੀਂ ਪੂਰਾ ਹੋਇਆ ਜੇਕਰ ਇੱਥੇ ਪਰਿਵਾਰ ਦੀ ਹਾਲਤ ਦੇਖੀ ਹੈ ਕਿ ਕਿਸ ਤਰ੍ਹਾਂ ਦੀ ਹਾਲਤਾਂ ਕਰਦੇ ਟਕਮਾਉਣ ਵਾਲਾ ਜਾਂ ਕਮਾੜ ਵਾਲਾ ਸਾਡਾ ਪਨੂਜਾ ਇਹ ਉਹ ਵੀ ਆ 15-20 ਦਿਨ ਹੋਏ ਨੇ ਪਹਿਲਾਂ ਜੱਪਦਾ ਮੇ ਇਹਨਾਂ ਨੂੰ ਹੋ ਗਿਆ ਬੈਗ ਜਿਆ ਤਿੰਨ ਸਟੈਂਡ ਜਗ੍ਹਾ ਤੇ ਪਏ ਨੇ ਉਹ ਵੀ ਪੈਸਾ ਚੁੱਕ ਚੱਕ ਕੇ ਫੇਰ ਉੱਗੋ ਆਏ ਕੀ ਮੰਗਦੇ ਆਹੀਂ ਦੇ ਹੋ ਜਾਨੇ ਕਿ ਥੋੜੀ ਬਹੁਤ ਹੀ ਸਹੂਲਤ ਹੋ ਜਾਵੇ ਸਾਨੂੰ ਆ ਮਤਲਬ ਕੋਈ ਕੋ ਮਦਦ ਮਿਲ ਜAVE ਤੇ ਇਹ ਬੱਚਿਆਂ ਦਾ ਕੋਈ ਇਥੋਂ ਇੱਕ ਛੋੜਾ ਸਾਹੀ ਹੋ ਜਾਵੇ ਉਹਦੇ ਛੋਟੇ ਕਿੰਨੇ ਬੱਚੇ ਦੋ ਨੇ ਬੇਟਾ ਇੱਕ ਬੇਟੀ ਕਿਹੜੀ ਪਾਸੇ ਕਿ